ਪੰਜਾਬ ਵਾਸੀਓ, ਬਠਿੰਡਾ ਵਾਸੀਓ, ਮਾਲਵਾ ਜੀ ਸੱਤ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਸੰਗੂ ਧਵਨ, ਗੁੱਗਾ ਜਾਹਰ ਪੀਰ ਦਾ ਇੱਥੇ ਮੇਲਾ ਲੱਗਿਆ ਹੋਇਆ ਹੈ। ਗੁੱਗਾ ਮੈੜੀ ਵੈਲਫੇਅਰ ਸੁਸਾਇਟੀ ਦੁਆਰਾ ਇਹ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਇਹ ਮੇਲਾ ਭਾਦੋ ਦੀ ਨੌਵੀਂ ਤਿਥੀ ਨੂੰ ਕਰਵਾਇਆ ਜਾਂਦਾ ਹੈ। ਹੁਣ ਆਪਾਂ ਕਹਾਂਗੇ ਨੌਵੀਂ ਤਿਥੀ ਕੀ? ਇਹ ਅੰਗਰੇਜ਼ੀ ਮਿਤੀ ਨਹੀਂ ਹੈ, ਇਹ ਤਿਥੀ ਹੈ ਅਸ਼ਟਮੀ। ਅੱਜ ਅਸ਼ਟਮੀ ਹੈ, ਜਨਮ ਅਸ਼ਟਮੀ, ਸ਼੍ਰੀ ਕ੍ਰਿਸ਼ਨ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਤੇ ਉਸ ਦੇ ਨਾਲ ਹੀ ਇਹ ਮੇਲਾ ਜੋ ਕਿ ਭਾਦੋ ਦੀ ਨੌਵੀਂ ਨੂੰ ਹਰ ਸਾਲ ਲੱਗਦਾ ਹੈ। ਕਦੇ ਤਾਂ ਇਹ ਨੌਵੀਂ ਸਤੰਬਰ ਦੇ ਮਹੀਨੇ 'ਚ ਆਉਂਦੀ ਹੈ ਇਹ ਤਿਥੀ, ਕਦੇ ਇਹ ਅਗਸਤ ਦੇ ਵਿੱਚ ਮਹੀਨੇ 'ਚ ਆਉਂਦੀ ਹੈ। ਦੇਖੋ, ਪੂਰਾ ਪੰਡਾਲ ਸਜਿਆ ਹੋਇਆ ਹੈ, ਝੂਲੇ ਲੱਗ ਰਹੇ ਹੋਏ ਨੇ, ਵੱਖ-ਵੱਖ ਸਟਾਲਾਂ ਇੱਥੇ ਲਗਾਈਆਂ ਜਾ ਰਹੀਆਂ ਨੇ ਵੀਰਾਂ ਦੁਆਰਾ।
ਮੇਲੇ ਨੂੰ ਚੱਲੀਏ, ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਚੱਲ ਮੇਲੇ ਨੂੰ ਚੱਲੀਏ, ਰੌਣਕ ਹੋ
ਇਹ ਤੁਹਾਨੂੰ ਦਿਖਾਉਣੇ ਆ ਮੇਲਾ। ਬਹੁਤ ਵਧੀਆ ਚੀਜ਼ਾਂ ਦੇਖੋ ਬਣਾਈਆਂ ਜਾ ਰਹੀਆਂ ਖਾਣ ਵਾਸਤੇ ਬੱਚਿਆਂ ਦੇ।
ਮੇਲੇ ਨੂੰ ਚੱਲੀਏ।
ਇੱਧਰ ਦੇਖੋ। ਹਾਂਜੀ ਅੰਕਲ ਜੀ, ਨਮਸਕਾਰ, ਕਿਵੇਂ ਹੋ? ਠੀਕ ਠਾਕ? ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਇੱਧਰ ਦੇਖੋ, ਬੱਚੇ ਖੇਡਦੇ ਫਿਰਦੇ ਨੇ ਬੱਚੇ ਦੇਖੋ, ਵਾਹ ਜੀ ਵਾਹ। ਪੂਰਾ ਮੇਲਾ ਘੁੰਮ ਰਹੇ ਨੇ ਬੱਚੇ ਬੱਚੇ। ਇੱਧਰ ਦੇਖੋ ਤੁਸੀਂ, ਪੂਰੇ ਤਰੀਕੇ ਨਾਲ ਪੂਰਾ ਮੇਲਾ ਭਰ ਰਿਹਾ ਦਿਨੋਂ ਦਿਨ। ਦੋ ਦਿਨ ਇਹ ਮੇਲਾ ਚੱਲਣਾ ਹੈ, ਛੱਬੀ ਅਗਸਤ ਤੇ ਸਤਾਈ ਅਗਸਤ। ਆਪਾਂ ਦੇਖ ਰਹੇ ਹਾਂ ਵੀ ਮਹਿਲਾ ਕਾਂਸਟੇਬਲ ਵੀ ਦੇਖੋ ਪ੍ਰਬੰਧਕ ਵਾਸਤੇ ਪਹੁੰਚ ਚੁੱਕੇ ਨੇ ਇੱਥੇ। ਪੁਲਿਸ ਪ੍ਰਸ਼ਾਸਨ ਪੂਰਾ ਤਾਇਨਾਤ ਹੈ ਵੀ ਕੋਈ ਵੀ ਸ਼ਰਾਰਤੀ ਅਨਸਰ ਮੇਲੇ ਦੇ ਵਿੱਚ ਸ਼ਰਾਰਤ ਨਾ ਕਰ ਸਕੇ। ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਆ, ਮਹਿਲਾ ਕਾਂਸਟੇਬਲ ਵੀ ਇੱਥੇ ਤਾਇਨਾਤ ਨੇ ਵੀ ਕੋਈ ਵੀ ਸ਼ਰਾਰਤੀ ਅਨਸਰ ਇਸ ਮੇਲੇ ਦੇ ਵਿੱਚ ਵਿਘਨ ਨਾ ਪਾ ਸਕੇ, ਕਿਉਂਕਿ ਬੱਚੇ, ਮਾਵਾਂ, ਧੀਆਂ, ਬਜ਼ੁਰਗ ਸਾਰੇ ਇੱਥੇ ਮੇਲਾ ਦੇਖਣ ਆਉਂਦੇ ਨੇ। ਬੱਚਿਆਂ 'ਚ ਦੇਖੀ ਕਿੰਨੀ ਖੁਸ਼ੀ ਹੈ, ਦੇਖੋ ਖੁਸ਼ੀ ਹੈ ਬੱਚਿਆਂ ਦੇ ਵਿੱਚ ਪੂਰਾ ਮੇਲਾ ਦੇਖਣ ਦੀ। ਔਰ ਇਸ ਇਲਾਕੇ ਦੇ ਬੱਚੇ ਨੇ ਇਹ। ਦੇਖੋ, ਬੱਚਿਆਂ ਨੂੰ ਕੋਈ ਗਰਮੀ ਨਹੀਂ ਲੱਗਦੀ ਤੇ ਆਪਣੇ ਲੋਕ ਏਸੀ ਚੋਂ ਬਾਹਰ ਨਹੀਂ ਨਿਕਲਦੇ। ਇਹ ਬਚਪਨ ਹੀ ਐਸਾ ਹੁੰਦਾ ਹੈ।
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ।